ਇੱਕ ਬੇਨਤੀ ਹੈ, ਸਾਰਿਆਂ ਨੂੰ ਪਤਾ ਲੱਗ ਗਿਆ ਵੀ ਜਿਹੜੀ ਮਿਤੀ 7/4/2025 ਨਾਸਰ ਬਾਗ ਸੰਗਰੂਰ ਵਿਖੇ ਧਰਨਾ ਦਿੱਤਾ ਜਾਵੇਗਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਬਈ ਸਾਡਾ ਵੀ ਇੱਜ਼ਤ ਦਾ ਸਵਾਲ ਹੈ ਡਿਸਟ੍ਰਿਕਟ ਸੰਗਰੂਰ ਦਾ, ਵੀ ਕਿਸੇ ਦਾ ਨੰਬਰ ਇੱਕ ਤਾਂ ਸ਼ਰਾਬ ਨਹੀਂ ਪੀਣੀ। ਮੇਰੀ ਹੱਥ ਬੰਨ੍ਹ ਕੇ ਬਾਰ-ਬਾਰ ਮੈਂ ਤੁਹਾਨੂੰ ਰਿਕੁਐਸਟ ਕਰਦਾ, ਇਹ ਨਾ ਹੋ ਜਾਵੇ ਵੀ ਕੋਈ ਦੁਪਹਿਰ ਵਾਲਾ ਵੀ ਹੁੰਦਾ, ਸਾਰੇ ਤਰ੍ਹਾਂ ਦੇ ਨੇ ਆਪਣੇ ਦੇ ਵਿੱਚ, ਵੀ ਪੀ ਕੇ ਪਊਆ ਐਂ ਖਿੜਦੇ ਕਿਤੇ ਇੱਧਰ ਉੱਧਰ ਜਾਣਾ। ਜੇ ਧਰਨਾ ਦੇਣਾ ਤਾਂ ਆਪਾਂ ਨੂੰ ਇੱਕ ਮੁੱਠ ਹੋ ਕੇ ਧਰਨਾ ਦੇਣਾ ਕਿਸੇ ਨੂੰ, ਠੀਕ ਹੈ? ਇੰਨੇ ਕੁ ਸਾਡੀ ਲਾਜ ਰੱਖ ਦਿਓ ਮਿਹਰਬਾਨੀ ਕਰਕੇ।
ਘਰੇ ਜਾ ਕੇ ਪੀ ਲਿਓ।
ਬਾਕੀ ਲੰਗਰ ਪਾਣੀ ਦਾ ਉਹ ਸਾਰਾ ਪ੍ਰਬੰਧ ਹੋਊਗਾ, ਠੀਕ ਹੈ? ਉਸ ਹਿਸਾਬ ਨਾਲ ਅਸੀਂ ਅਰੇਂਜਮੈਂਟ ਕਰ ਲਾਂਗੇ ਜਿੰਨਾ ਵੀ ਹੋਇਆ। ਅੱਡ ਅੱਡ ਜ਼ਿਲ੍ਹਿਆਂ ਤੋਂ ਜਿਵੇਂ ਵੀ ਅਸੀਂ ਸਹਿਯੋਗ ਲਈਏ, ਜੋ ਮਰਜ਼ੀ ਕਰੀਏ ਅਸੀਂ ਉਸ ਮੁਤਾਬਕ। ਮਤਲਬ ਇਹ ਨਹੀਂ ਏਕਤਾ ਦਾ ਸਬੂਤ ਦੇਣਾ ਪਰ ਵੱਧ ਤੋਂ ਵੱਧ। ਮੈਂ ਤੁਹਾਨੂੰ ਬਾਰ-ਬਾਰ ਇਹ ਕਹਿਣ ਲੱਗਿਆ, ਜਿਹੜੇ ਬੰਦੇ ਨੇ ਨਹੀਂ ਆਉਣਾ ਨਾ, ਹੁਣੇ ਦੱਸ ਦਿਓ ਬਈ ਅਸੀਂ ਆਉਣਾ ਨਹੀਂ, ਫਿਰ ਆਪਣੀ ਚੂੜੀਆਂ ਪਾ ਕੇ ਘਰੇ ਬਹਿ ਜਾਓ ਲੇਡੀਜ਼ ਵਾਂਗੂ। ਬਸ ਮਰਦਾਂ ਵਾਲੀ ਗੱਲ ਕਰੋ ਸਾਡੇ ਨਾਲ ਤਾਂ ਜੇ ਕਰਨੀ ਹੈ।
ਇੱਕ ਹਾਂ
ਤੁਹਾਨੂੰ ਚੁੱਭਦੀ ਹੋਣੀ ਮੇਰੀ ਗੱਲ ਇਹ, ਮੈਂ ਬਾਰ-ਬਾਰ ਤੁਹਾਨੂੰ ਇਹ ਰਿਪੀਟ ਕਰਦਾ, ਜਿਹਨੇ ਬੈਠਣਾ ਨਾ ਬਸ ਉਹੀ ਚੂੜੀਆਂ ਪਾ ਕੇ ਘਰੇ ਰਹੋ। ਮੁੜ ਕੇ ਅਸੀਂ ਨਾ ਤੈਨੂੰ ਬੁਲਾਈਏ ਕਿਸੇ ਨੂੰ, ਨਾ ਹੀ ਅਸੀਂ ਇਹ ਲਾਸਟ ਹੀ ਧਰਨਾ ਹੋਊਗਾ, ਪਰ ਡਟ ਕੇ ਦੇਣਾ ਆਪਾਂ ਜਿੰਨਾ ਵੀ ਹੋਊ।
ਨਾ ਹੀ ਧਰਨਾ ਉਹ ਕਰੀਏ ਜੀ, ਲਾਈਏ। ਇੱਕ ਵੀਰ, ਇੱਕ ਸਾਰੇ ਜਾਣੇ ਲਾਲ 50 ਖਾਕੀ ਪੱਗ ਜਿਹੜੀ ਸਾਨੂੰ ਦਿੱਤੀ ਹੈ,
ਬੰਨੀ ਹੋਵੇ।
ਉਹ ਸਭ ਦੇ ਬੰਨੀ ਹੋਵੇ, ਪਤਾ ਲੱਗੇ ਵੀ ਹਾਂ ਇਹ ਵੀ ਕੋਈ ਹੈਗੇ। ਆਪਾਂ ਬਰਾਤ ਨਹੀਂ ਚੱਲੇ, ਮੈਂ ਪਹਿਲਾਂ ਕਹਿ ਕੇ ਹਟਿਆ, ਖਾਕੀ ਪੱਗਾਂ ਨਾਲ ਸਾਡਾ ਪਤਾ ਲੱਗਦਾ।
ਸਾਡੀ ਪਛਾਣ ਵੱਖਰੀ ਹੋਣੀ ਚਾਹੀਦੀ।
ਜੇ ਮੰਨ ਲਓ,
ਡਿਸਪਲਨ ਚ ਆ ਜਾਂਦਾ।
ਮੰਨ ਲਵੋ ਸਾਡੇ ਨਾਲ ਪੁਲਿਸ ਦਾ ਟਕਰਾਅ ਹੁੰਦਾ ਹੈ, ਤਾਂ ਫਿਰ ਪਤਾ ਕੀ ਹੈ, ਫਿਰ ਉੱਤੇ ਪੱਤਰਕਾਰ ਕੀ ਕਹੂ? ਪੁਲਿਸ ਖਾਕੀ ਨਾਲ ਖਾਕੀ ਦਾ ਟਕਰਾਅ, ਜੋ ਮਰਜ਼ੀ, ਮਤਲਬ ਐਡਾ ਸਾਡੇ ਤੇ ਉਹ ਵਾਰ ਨਹੀਂ ਕਰ ਸਕਣਗੇ।
ਪਤਾ ਲੱਗ ਜਾਂਦਾ ਉਹਨੂੰ ਮਿਲਾ।